ਸ ਲੋਕੀ ਕਹਿੰਦੇ ਸ਼ਮਸ ਨੂੰ ਦੜ ਵਟ ਜਾ, ਜੇ ਬੋਲਿਆ ਤੇ ਆਹਾ,
ਖਲ ਲਾ ਜੇ ਬੋਲਿਆ ਤੇ ਖਲ ਲਾ ਲੈਣਗੇ,
ਜੇ ਬੋਲਿਆ ਤੇ ਗੱਲ ਲਾ ਲੈਣਗੇ।
ਅੱਗੋਂ ਆਸ਼ਿਕ ਕਹਿੰਦਾ ਗੱਜ ਵੱਜ ਕੇ,
ਅੱਗੋਂ ਆਸ਼ਿਕ ਕਹਿੰਦਾ ਗੱਜ ਵੱਜ ਕੇ,
ਅੱਗੋਂ ਆਸ਼ਿਕ ਕਹਿੰਦਾ ਗੱਜ ਵੱਜ ਕੇ,
ਆਸ਼ਿਕ ਕਹਿੰਦਾ ਗੱਜ ਵੱਜ ਕੇ,
ਜਿਹੜੀ ਗੱਲ ਹੋਣੀ ਸੋ ਅੱਜ ਹੋਵੇ,
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ,
ਐਵੇਂ ਨੀ ਫਕੀਰੀ ਮਿਲਦੀ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ, ਐਵੇਂ ਨੀ ਫਕੀਰੀ ਮਿਲਦੀ,
ਆਹਾ, ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ,
ਸੇਕਣਾ,
ਐਵੇਂ ਨੀ ਫਕੀਰੀ ਮਿਲਦੀ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ,
ਐਵੇਂ ਨੀ ਫਕੀਰੀ।
ਕੀ ਕਰਨਾ ਪੈਂਦਾ ਫਕੀਰ ਬਣਨ ਵਾਸਤੇ? ਦੋ ਤਿੱਖੀਆਂ ਤਲਵਾਰਾਂ ਨੂੰ, ਦੋ ਤਿੱਖੀਆਂ ਤਲਵਾਰਾਂ ਨੂੰ ਇੱਕ ਮਿਆਨ ਸਮਾਉਣਾ ਔਖਾ ਹੈ।
ਮਿਆਨ ਸਮਾਉਣਾ ਔਖਾ, ਇੱਕ ਮਿਆਨ ਸਮਾਉਣਾ
ਆਹਾ, ਦੋ ਤਿੱਖੀਆਂ ਤਲਵਾਰਾਂ ਨੂੰ ਇੱਕ ਮਿਆਨ ਸਮਾਉਣਾ ਔਖਾ,
ਔਖਾ ਹੈ,
ਇੱਕ ਮੈਂ ਸਮਾਉਣਾ ਔਖਾ ਹੈ,
ਇੱਕ
ਇੱਕ ਮਿਆਨ ਔਖਾ ਹੈ,
ਇੱਕ ਮੈਂ ਸਮਾਉਣਾ ਔਖਾ ਹੈ,
ਸਾਧੂ ਸੰਤ ਤੇ ਹਰ ਕੋਈ ਬਣ ਪੈਂਦਾ, ਸਾਧੂ ਸੰਤ ਤੇ ਹਰ ਕੋਈ ਬਣ, ਪਰ ਸਾਧ ਕਹਾਉਣਾ ਔਖਾ ਹੈ,
ਪਰ ਸਾਧ ਕਹਾਉਣਾ ਔਖਾ ਹੈ,
ਪਰ ਸਾਧ ਕਹਾਉਣਾ ਔਖਾ ਹੈ।
ਪਰ ਸਾਧ ਕਹਾਉਣਾ ਔਖਾ ਹੈ।
ਗੁਰੂ ਗੋਬਿੰਦ ਸਿੰਘ ਨੇ ਪੁੱਤ
ਚਾਰ ਵਾਰੇ
ਗੁਰੂ ਗੋਬਿੰਦ ਸਿੰਘ ਨੇ ਪੁੱਤ ਚਾਰ ਵਾਰੇ,
ਗੁਰੂ ਗੋਬਿੰਦ ਸਿੰਘ ਨੇ ਪੁੱਤ ਚਾਰ ਵਾਰੇ,
ਗੁਰੂ ਗੋਬਿੰਦ ਸਿੰਘ ਨੇ ਪੁੱਤ ਚਾਰ ਵਾਰੇ,
ਅੱਜ ਇੱਕ ਮਰਵਾਉਣਾ ਔਖਾ ਹੈ,
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ,
ਉਹ ਐਵੇਂ ਨੀ ਫਕੀਰੀ ਮਿਲਦੀ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ, ਐਵੇਂ ਨੀ ਫਕੀਰੀ ਮਿਲਦੀ,
ਆ ਉਹ ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੀ,
ਹੱਡਾਂ ਦਾ ਪੈਂਦਾ ਸੇਕਣਾ,
ਐਵੇਂ ਨੀ ਫਕੀਰੀ ਮਿਲਦੀ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ।
ਐਵੇਂ ਨੀ ਫਕੀਰੀ ਮਿਲਦੀ।
ਆ ਇੱਕ ਅਕਲ ਹੈ, ਇੱਕ ਇਸ਼ਕ ਹੈ।
ਆਹਾ
ਆ ਇਸ਼ਕ ਹੈ, ਆ ਜਿਹੜਾ ਇੱਥੇ ਆ ਇਸ਼ਕ ਹੈ। ਇਸ਼ਕ ਕੀ ਕਹਿੰਦਾ? ਕਹਿੰਦਾ ਗੁਰੂ ਗੁਰੂ ਕਰ। ਜਿਹੜੀ ਅਕਲ ਹੈ ਉਹ ਕਹਿੰਦੀ ਰੱਬ ਰੱਬ ਕਰ, ਸਿੱਧਾ ਰੱਬ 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 ਕਰ, ਅੱਲਾ ਅੱਲਾ ਕਰ। ਆਏ ਹਾਏ। ਪਰ ਆਸ਼ਿਕ ਕੀ ਕਹਿੰਦੇ? ਇਹ ਗੱਲ ਗਿਆਨ ਦੀ ਹੈ ਜੀ। ਕਹਿੰਦੇ ਆਸ਼ਿਕ ਕਹਿੰਦੇ ਹਰ ਹਰ ਕਰੇ ਹਰ ਹੈ ਨਹੀਂ। ਜੇ ਸਿੱਧਾ ਰੱਬ ਰੱਬ ਕਰੇਗਾ ਰੱਬ ਨਹੀਂ ਮਿਲਣਾ, ਫਿਰ ਕਿੱਦਾਂ ਮਿਲਣਾ? ਹਰ ਹਰ ਕਰੇ ਹਰ ਹੈ ਨਹੀਂ, ਜੇ ਗੁਰੂ ਗੁਰੂ ਕਰੇ ਤਾਂ ਹਰ ਹੈ।
ਹਰ ਹਰ ਕਰੇ ਹਰ ਹੈ ਨਹੀਂ, ਜੇ ਗੁਰੂ ਗੁਰੂ ਕਰੇ ਤਾਂ ਹਰ ਹੈ।
ਆਹਾ, ਜੇ ਰੱਬ ਰੱਬ ਕਰੇਗਾ ਰੱਬ ਨਹੀਂ ਮਿਲਣਾ। ਆਸ਼ਿਕ ਕਹਿੰਦੇ ਨੇ ਆ ਜਿਹੜੇ ਤੁਸੀਂ ਲੋਕ ਹੋ, ਕਹਿੰਦੇ ਹਰ ਹਰ ਕਰੇ ਹਰ ਹੈ ਨਹੀਂ, ਜੇ ਗੁਰੂ ਗੁਰੂ ਕਰੇ ਤਾਂ ਹਰ ਹੈ। ਹਰ ਗੁਰ ਦੋਨੋਂ ਇੱਕ ਹੈ, ਹਰ ਗੁਰ
ਗੁਰੂ ਦੋਨੋਂ ਏਕ ਹੈ,
ਹਰ ਗੁਰੂ ਦੋਨੋਂ ਏਕ ਹੈ,
ਹਰ ਗੁਰੂ ਏਕ ਹੈ।
ਤੂੰ ਤਾਂ ਸਮਝ ਨਹੀਂ ਮਨ ਮਾਂ
ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ,
ਐਵੇਂ ਨੀ ਫਕੀਰੀ ਮਿਲਦੀ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ,
ਐਵੇਂ ਨੀ ਫਕੀਰੀ ਮਿਲਦੀ। ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ,
ਆ ਬੁੱਲੇ ਸ਼ਾਹ ਨੇ ਗੁਰੂ ਨੂੰ ਰੱਬ ਮੰਨ ਲਿਆ ਜੀ। ਨੋਟ ਕਰਿਓ, ਤੁਹਾਡੇ ਨਾਲ ਦੋ ਕੁ ਗੱਲਾਂ ਹੀ ਕਰਨੀਆਂ। ਬੜੇ ਸੂਝਵਾਨ ਲੋਕ ਹੋ, ਹਰ ਗੱਲ ਨੂੰ ਸਮਝਣ ਵਾਲੇ ਹੋ। ਬੁੱਲੇ ਸ਼ਾਹ ਨੇ ਗੁਰੂ ਨੂੰ ਰੱਬ ਮੰਨ ਲਿਆ। ਸ਼ਰ੍ਹਾ ਵਾਲਿਆਂ ਨੇ ਉਹਦੇ ਤੇ ਫਤਵਾ ਲਾਇਆ। ਸ਼ਰ੍ਹਾ ਵਾਲੇ ਮੌਲਵੀ ਸਾਹਿਬ ਟੋਪੀਆਂ ਟੋਪੀਆਂ ਵਾਲੇ ਜਿਹੜੇ ਕਹਿੰਦੇ ਸਿੱਧਾ ਅੱਲਾ ਅੱਲਾ, ਇਹਨਾਂ ਨੂੰ ਤਾਂ ਮੜੀਆਂ ਮਸਾਣੀਆਂ ਦੱਸਦੇ ਨੇ ਉਹ ਜਿਹੜੇ ਸ਼ਰੀਅਤ ਵਾਲੇ। ਉਹ ਕਹਿੰਦੇ ਬੁੱਲੇ ਨੇ ਗੁਰੂ ਨੂੰ ਰੱਬ ਮੰਨ ਲਿਆ। ਉਹ ਕਹਿੰਦੇ ਕਹਿੰਦੇ ਬੰਦੇ ਨੂੰ ਰੱਬ ਕਹਿਣਾ ਇਹ ਤਾਂ ਐਬ ਹੈ।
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 ਉਹ ਬੁੱਲਿਆ, ਤੂੰ ਬੰਦੇ ਨੂੰ ਰੱਬ ਕਹਿਣ ਲੱਗ ਪਿਆ, ਇਹ ਤੈਨੂੰ ਐਬ ਲੱਗ ਗਿਆ, ਤੈਨੂੰ ਨਸ਼ਾ ਲੱਗ ਗਿਆ। ਬੰਦੇ ਨੂੰ ਰੱਬ ਕਹਿਣਾ ਇਹ ਐਬ ਹੈ। ਬੁੱਲੇ ਨੇ ਜਵਾਬ ਦਿੱਤਾ ਭਾਜੀ, ਉਹ ਕਹਿੰਦੇ ਬੰਦੇ ਨੂੰ ਰੱਬ ਕਹਿਣਾ ਇਹ ਤਾਂ ਐਬ ਹੈ।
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 ਬੁੱਲੇ ਸ਼ਾਹ ਕਹਿੰਦੇ ਕਹਿੰਦੇ ਬੰਦਾ ਜ਼ਾਹਰ ਦਿਸਦਾ ਅੱਲਾ ਗੈਬ ਹੈ।
ਬੰਦਾ ਜ਼ਾਹਰ ਦਿਸਦਾ ਅੱਲਾ ਗੈਬ ਹੈ।
ਬੰਦਾ ਜ਼ਾਹਰ ਦਿਸਦਾ
ਅੱਲਾ ਗੈਬ ਹੈ।
ਬੰਦਾ ਜ਼ਾਹਰ ਦਿਸਦਾ ਅੱਲਾ ਗੈਬ ਹੈ।
ਇੱਥੇ ਉੱਥੇ ਦੋਹੀ ਜਹਾਨ
ਕੋਈ ਨਹੀਂ।
ਇੱਥੇ ਉੱਥੇ ਦੋਈ ਜਹਾਨ ਕੋਈ ਨਹੀਂ।
ਇੱਥੇ ਉੱਥੇ ਦੋਈ ਜਹਾਨ ਕੋਈ ਨਹੀਂ।
ਇੱਥੇ ਉੱਥੇ ਦੋਈ ਜਹਾਨ ਕੋਈ ਨਹੀਂ।
ਆਪਣੇ ਗੁਰੂ ਦੇ ਮੁਨਕਰ ਨੂੰ ਕਿਤੇ ਵੀ ਮਿਲਦੀ ਕੋਈ ਨਹੀਂ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ,
ਐਵੇਂ ਨੀ ਫਕੀਰੀ ਮਿਲਦੀ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ, ਐਵੇਂ ਨੀ ਫਕੀਰੀ ਮਿਲਦੀ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ, ਇਹਦਾ ਬਾਬਾ ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ। ਆ ਆ ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ,
ਐਵੇਂ ਨੀ ਫਕੀਰੀ ਮਿਲਦੀ।
ਧੂੰਆਂ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ।
ਐਵੇਂ ਨੀ ਫਕੀਰੀ।
ਹਾਂਜੀ ਭਾਜੀ, ਉਹ ਅਕਲ ਕਹਿੰਦੀ ਅਕਲ ਕਰ ਹੁਸ਼ਿਆਰ ਹੋ।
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 ਬਾਬਾ ਜੀ, ਅਕਲ ਕਹਿੰਦੀ ਅਕਲ ਕਹਿੰਦੀ ਨਾ ਕਰ, ਨਾ ਇਹਨਾਂ ਦੇ ਮਗਰ ਲੱਗ। ਅਕਲ ਕਹਿੰਦੀ ਅਕਲ ਕਰ ਹੁਸ਼ਿਆਰ ਹੋ। ਪਰ ਤੁਹਾਡੇ ਵਰਗੇ ਆਸ਼ਿਕ ਕੁਛ ਹੋਰ ਕਹਿੰਦੇ ਨੇ। ਸੁਣੋ ਜਰਾ, ਗੌਰ ਕਰੋ ਜੀ, ਬਹੁਤ ਕਾਬਲੇ ਗੌਰ ਗੱਲ ਹੈ, ਕਿਉਂਕਿ ਗੱਲ ਦਾ ਮਸਲਾ ਹੁੰਦਾ। ਇਹ ਸਰਦਾਰ ਅਲੀ ਭਾਜੀ ਉਹਨਾਂ ਦੀ ਗਾਈ ਕਵਾਲੀ ਹੈ। ਉਹਦਾ ਆਪਣਾ ਤਰੀਕਾ, ਸਾਡਾ ਆਪਣਾ ਤਰੀਕਾ, ਕਿਉਂਕਿ ਹਰ ਗੱਲ ਦੇ ਵਿੱਚ ਆਪਣਾ ਨਵਾਂ ਕੋਈ ਮਸਾਲਾ ਹੋਵੇ ਨਾ, ਫਿਰ ਉਹ ਗੱਲ ਬਣ ਜਾਂਦੀ ਹੈ। ਪਰ ਇਹ ਜਿਹੜੀ ਗੱਲ ਮੈਂ ਕਰ ਰਿਹਾ, ਬਹੁਤ ਕਾਬਲੇ ਗੌਰ ਗੱਲ ਹੈ। ਅਕਲ ਕਹਿੰਦੀ, ਅਕਲ ਵਾਲੇ ਕਹਿੰਦੇ ਰੱਬ ਰੱਬ ਕਰਿਆ ਕਰੋ ਸਿੱਧਾ, ਪਰ ਆਸ਼ਿਕ ਕਹਿੰਦੇ ਗੁਰੂ ਗੁਰੂ ਕਰਿਆ ਕਰੋ। ਉਹ ਅਕਲ ਕਹਿੰਦੀ ਅਕਲ ਕਰ ਹੁਸ਼ਿਆਰ ਹੋ।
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 ਇਸ਼ਕ।